SarDarni Voice 2.5 YouTube channel ਤੇ ਤੁਹਾਡਾ ਸਵਾਗਤ ਹੈ। ਕਹਾਣੀ ਅਧਿਆਪਕ ਤੇ ਵਿਦਿਆਰਥੀ। ਇਸ ਹਫ਼ਤੇ ਮਾਸਟਰ ਗੁਰਮੀਤ ਚੌਥੇ ਦਿਨ ਸਕੂਲ ਆਇਆ ਤਾਂ ਸਾਥੀ ਅਧਿਆਪਕਾਂ ਨੂੰ ਯੂਨੀਅਨ ਦੇ ਫੈਸਲੇ, ਜ਼ਿਲ੍ਹਾ ਅਧਿਕਾਰੀਆਂ ਨਾਲ ਆਪਣੀਆਂ ਮੰਗਾਂ ਸੰਬੰਧੀ ਹੋਈ ਗੱਲਬਾਤ ਤੇ ਅੱਗੋਂ ਦੇ ਐਕਸ਼ਨਾਂ ਦੀ ਰੂਪ ਰੇਖਾ ਬਾਰੇ ਦੱਸਦਾ ਰਿਹਾ। ਇੰਨੇ ਨੂੰ ਅੱਧੀ ਛੁੱਟੀ ਹੋ ਗਈ। ਚਾਹ ਪੀਂਦਿਆਂ ਉਸਨੂੰ ਦੂਸਰੇ ਸਕੂਲ ਦੇ ਯੂਨੀਅਨਾਂ ਦੇ ਦੋ ਹੋਰ ਅਹੁਦੇਦਾਰਾਂ ਨੂੰ ਸੁਨੇਹਾ ਦੇਣ ਦਾ ਖ਼ਿਆਲ ਆ ਗਿਆ ਤੇ ਉਹ ਸਾਥੀ ਮਾਸਟਰਾਂ ਨਾਲ ਹੱਥ ਮਿਲਾ ਕੇ ਆਪਣਾ ਸਾਈਕਲ ਲੈ ਕੇ ਤੁਰ ਪਿਆ। ਤੀਸਰੀ ਜਮਾਤ ਦੇ ਬੱਚੇ, ਜਿਨ੍ਹਾਂ ਨੂੰ ਉਹ ਪੜ੍ਹਾਉਂਦਾ ਸੀ, ਸਵੇਰ ਦੇ ਉਹਨੂੰ ਆਇਆਂ ਤੱਕ ਚੁੱਪਚਾਪ ਜਿਹੇ ਸਨ ਤੇ ਕਿਤਾਬਾਂ ਕੱਢ ਕੇ ਪੜ੍ਹਦੇ ਦਿਸਣ ਦੇ ਯਤਨਾਂ 'ਚ। ਪਰ ਜਿਉਂ ਹੀ ਉਹਨਾਂ ਉਸਨੂੰ ਜਾਂਦੇ ਤੱਕਿਆ, ਕਿਤਾਬਾਂ ਝੋਲਿਆਂ 'ਚ ਜਾ ਪੁੱਜੀਆਂ ਤੇ ਉਹ ਸ਼ਰਾਰਤਾਂ 'ਚ ਰੁੱਝ ਗਏ। Thank you. Please like, share and subscribe.